ਸਤਿ ਸ਼੍ਰੀ ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਲੋ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਪੰਜਾਬ 'ਚ ਸੱਠ ਲੱਖ ਮੀਟ੍ਰਿਕ ਟਨ ਅਨਾਜ ਸਮਰੱਥਾ ਵਾਲੇ ਬਣਨਗੇ ਗੋਦਾਮ, ਕੇਂਦਰ ਸਰਕਾਰ ਨੇ ਦਿੱਤੀ ਮਨਜ਼ੂਰੀ। ਕੇਂਦਰ ਸਰਕਾਰ ਨੇ ਝੋਨੇ, ਚੌਲ ਅਤੇ ਕਣਕ ਦਾ ਭੰਡਾਰ ਕਰਨ ਲਈ ਪੰਜਾਬ ਵਿੱਚ ਸੱਠ ਲੱਖ ਮੀਟ੍ਰਿਕ ਟਨ ਦੀ ਸਮਰੱਥਾ ਵਾਲੇ ਗੋਦਾਮ ਬਣਾਉਣ ਦੀ ਮਨਜ਼ੂਰੀ ਦੇ ਦਿੱਤੀ ਹੈ। ਸੂਬੇ ਵਿੱਚ ਸੱਠ ਲੱਖ ਮੀਟ੍ਰਿਕ ਟਨ ਦੀ ਸਮਰੱਥਾ ਵਾਲੇ ਗੋਦਾਮ ਬਣਨ ਦਾ ਖੁੱਲ੍ਹੇ ਵਿੱਚ ਝੋਨਾ ਅਤੇ ਝੋਨੇ ਰੱਖਣ ਤੋਂ ਛੁਟਕਾਰਾ ਮਿਲੇ ਮਿਲ ਜਾਵੇਗਾ। ਇਸੇ ਤਰ੍ਹਾਂ ਪੰਜਾਬ ਵਿੱਚ ਇਸ ਸਾਲ ਕੇਂਦਰੀ ਪੂਲ ਲਈ ਇੱਕ ਸੌ ਉੱਨੀ ਲੱਖ ਮੀਟ੍ਰਿਕ ਟਨ ਕਣਕ ਅਤੇ ਇੱਕ ਸੌ ਤਿਹੱਤਰ ਪੁਆਇੰਟ ਇਕਿਆਲੀ ਲੱਖ ਮੀਟ੍ਰਿਕ ਟਨ ਝੋਨੇ ਦੀ ਖਰੀਦ ਕੀਤੀ ਗਈ ਹੈ। ਜਾਣਕਾਰੀ ਅਨੁਸਾਰ ਇੱਕ ਸੌ ਤਿਹੱਤਰ ਪੁਆਇੰਟ ਇਕਿਆਲੀ ਲੱਖ ਮੀਟ੍ਰਿਕ ਟਨ ਝੋਨੇ ਵਿੱਚ ਇੱਕ ਸੌ ਸਤਾਰਾਂ ਲੱਖ ਮੀਟ੍ਰਿਕ ਟਨ ਚੌਲ ਬਣਨਗੇ। ਕੇਂਦਰ ਖਰੀਦ ਏਜੰਸੀ ਐਫ ਐਫ ਸੀ ਆਈ ਦੇ ਨੇ ਦਾਅਵਾ ਕੀਤਾ ਹੈ ਕਿ ਖਰੀਦ ਕੀਤੀ ਕਣਕ ਮੰਡੀਆਂ ਵਿੱਚ ਚੁੱਕ ਲਈ ਗਈ ਹੈ, ਜਦਕਿ ਚੌਲ ਬਾਹਰ ਭੇਜਣ ਦੀ ਕਾਰਵਾਈ ਨੂੰ ਤੇਜ਼ ਕੀ ਕਰ ਦਿੱਤਾ ਗਿਆ ਹੈ। ਹਾਲ ਹੀ ਵਿੱਚ ਕਣਕ ਦੇ ਸੀਜ਼ਨ ਦੌਰਾਨ ਕੇਂਦਰ ਪੂਲ ਤਹਿਤ ਇੱਕ ਸੌ ਉੱਨੀ ਲੱਖ ਮੀਟ੍ਰਿਕ ਟਨ ਕਣਕ ਦੀ ਖਰੀਦ ਕੀਤੀ ਗਈ ਹੈ। ਕੇਂਦਰ ਖਰੀਦ ਏਜੰਸੀ ਭਾਰਤੀ ਖੁਰਾਕ ਨਿਗਮ ਨੇ ਦਾਅਵਾ ਕੀਤਾ ਹੈ ਕਿ ਖਰੀਦ ਦੀ ਖਰੀਦ ਕੀਤੀ ਗਈ ਸਮੁੱਚੀ ਜਿਣਸ ਮੰਡੀਆਂ ਵਿੱਚੋਂ ਚੁੱਕ ਲਈ ਗਈ ਹੈ। ਭਾਰਤੀ ਖੁਰਾਕ ਨਿਗਮ ਮਈ ਮਹੀਨੇ ਦੇ ਅੰਤ ਤੱਕ ਸਤਾਰਾਂ ਲੱਖ ਮੀਟ੍ਰਿਕ ਟਨ ਕਣਕ ਕਣਕ ਦੂਜੇ ਸੂਬਿਆਂ ਵਿੱਚ ਸੂਬਿਆਂ ਨੂੰ ਭੇਜੀ ਜਾ ਚੁੱਕੀ ਹੈ। ਇਸ ਮਹੀਨੇ ਯਾਨੀ ਕਿ ਜੂਨ ਅਤੇ ਅਖਾ ਆਖਰੀ ਤੱਕ ਇਹ ਪੰਦਰਾਂ ਲੱਖ ਮੀਟ੍ਰਿਕ ਟਨ ਕਣਕ ਭੇਜਣ ਦਾ ਟੀਚਾ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।